ਮੋਰੀ ਮਾਰੀ ਨਾ ਛੱਡ ਦੀ ਕਿਤੇ, ਚੰਗਾ।
ਐਂ ਕਰ, ਡੱਗੀ ਕਾਸੇ ਲਾਉਣ ਦੀ ਲੋੜ ਨਹੀਂ, ਭਰ ਦੇ ਜੇ ਲੀਕ ਕਰੀ ਕੋਈ
ਵੇ ਖੱਟੀ ਜੀ ਪੱਗ ਵਾਲਿਆ।
ਕੀ ਪੱਕਾ ਇਹਨੇ ਹੋਰ।
ਹਾਂ, ਵੀਡੀਓ ਬਣਾਈ ਹੈ ਨਾ ਮੈਂ ਤੇਰੀ।
ਬਣਾਈ ਆ।
ਹਾਂ, ਚੋਟੀ ਦਾ ਮਿਸਤਰੀ ਆ ਭਾਈ ਲਾਭਾ ਮਾਲਾ। ਦੇਖ ਲੈ ਕਿਹੜੇ ਨੂੰ ਬੋਲਣ ਲਾਤੀ ਡੱਗੀ ਨੇ। ਦੇਖ ਦੇਖ, ਮੰਨਦਾ ਕਾਕਾ, ਡਰ ਲੱਗਦਾ ਸਾਂਝਾ ਬੰਦ ਹੁੰਦਾ ਉਹ ਮੱਲਾ।
ਹਾਂ।
ਮੋਹਰਾ ਤੂੰ ਬਹੁਤ ਵਧੀਆ ਰੱਖਿਆ ਵੱਡਾ ਹਨਾ।
ਛੋਟਾ ਮੋਰਾ ਹੁੰਦਾ ਫਿਰ ਤਾਂ ਸਾਹ ਹੁੰਦਾ ਇਹਨਾਂ।
ਫੇਰ ਸਾਹ ਬੰਦ ਹੋ ਜਾਂਦਾ, ਛੋਟਾ ਮੋਰਾ ਹੁੰਦਾ, ਵੱਡਾ ਮੋਰਾ ਤਾਂ ਕਰਕੇ ਆ। ਲੱਗਿਆ ਰਿਹਾ ਬਸ।
ਐਂ ਸਾਲਾ ਬੰਦੇ ਨਹੀਂ ਮਿਲਦੇ ਹੁਣ ਬੈਠ ਦਾ।
ਕੀ ਕਰਨਾ ਬੈਲਟ ਦਾ ਤੈਂ?
ਉਹ ਦੁਕਾਨ ਬਣਾਉਣੀ ਆ ਰਾਜਸਥਾਨ 'ਚ ਯਾਰ, ਬੜੇ ਪੈਸੇ ਬਣ ਜਾਂਦੇ ਮੈਂ ਯਾਰ।
ਅੱਛਾ।
ਜੇ ਮਹੀਨਾ ਕੁ ਮਿਲ ਜਾਣਾ ਮੈਨੂੰ, ਮਹੀਨੇ 'ਚ ਤਾਂ ਮੈਂ ਆਪਦਾ ਕਰ ਲੂੰ, ਫੇਰ ਤਾਂ ਸਿੱਖ ਲੂੰ।
ਆਪਾਂ ਲੈ ਚੱਲਦੇ ਹਾਂ ਕੋਈ।
ਭਾਲਦਾ ਯਾਰ ਮਾਲ ਹਾਂ, ਹੁਣ ਨਾ ਆ 2-3 ਮਹੀਨੇ, 3 ਮਹੀਨੇ ਰਿਪੋਰਟ ਹੀ ਆ ਪੂਰੀ ਭੈਣ ਦੇ 30 30 25 25 ਹਜ਼ਾਰ ਰੁਪਏ ਲੈ ਲੈਂਦੇ ਹੜੰਬੇ ਹੜੰਬੇ ਦੀ ਮੁਰੰਮਤ ਦਾ।
ਉਹ ਬੈਲਟ ਆਪਦੀ ਲੈ ਚੱਲਦੇ ਆ। ਅੱਛਾ ਯਾਰ। ਹੜੰਬੇ ਦੀ ਮੁਰੰਮਤ ਦਾ?
ਹਾਂ।
ਆਪਾਂ ਆਪਦਾ ਲੈ ਚੱਲਦੇ ਹਾਂ ਬੈਲਟ ਬੂਲਟ ਹੜੰਬੇ ਦਾ, ਇਹ ਜਿਹਾ ਕੁਝ ਤਾਂ ਆਪਾਂ ਜਾਣਦੇ ਹੀ ਆ ਰਾਜਸਥਾਨ ਚ।
ਰਾਜਸਥਾਨ 'ਚ ਦੁਕਾਨ ਹੈ ਉੱਥੇ ਵਾਧੂ।
ਬਸ ਫਿਰ ਬੈਲਟ ਆਪਾਂ ਚੱਕ ਲੈਂਦੇ ਆ।
ਬੈਲਟ ਹੈਗਾ ਮੇਰੇ ਕੋਲ ਇੱਕ ਵਾਰ ਲੈਂਦਾ।
ਬੈਰਿੰਗ ਸ਼ੈਰਿੰਗ ਆਪਾਂ ਕੱਢਣਾ ਜਾਣਦੇ ਹਾਂ, ਨਾਲੇ ਪਾਉਣ ਬੈਲਟ ਟਾਂਕਾ ਬੱਲਾ ਲੇੜ ਲਾਉਣ, ਐਡੇ ਕੁ ਤਾਂ ਆਪਾਂ ਫੋਰਮੈਨ ਹੈਗੇ ਆ। ਇਹ ਵੀ ਜੱਟਾਂ ਦੇ ਮੁੰਡੇ ਆਪਾਂ, ਇੰਨਾ ਕੁ ਤਾਂ ਕਰ ਹੀ ਲੈਂਦੇ ਆਪਾਂ ਬਿਨਾਂ ਕਾਰੀਗਰ ਤੋਂ।
ਇੱਕ ਮਹੀਨਾ ਮਿਲ ਜਾਣਾ ਬੰਦਾ।
ਬਣਾ ਤਾ ਡੱਗ 9 ਫੁੱਟ ਉੱਚਾ, ਹੱਥ ਲੱਗਦਾ ਨਹੀਂ ਹਲੇ, 1.5 ਫੁੱਟਾ ਥੱਲੇ ਪਿਆ। ਦੇਖੀ ਇੱਥੋਂ ਦੀ ਪਾਣੀ ਪਿਆ ਕਰੂ, ਉਹ ਉੱਥੋਂ ਦੀ ਦੈਨ ਹੈ। ਠੀਕ ਹੈ, ਲਾ ਤੀਆਂ ਦੋ ਪਾਈਪਾਂ ਤੇ ਪਾਣੀ ਪਿਆ ਕਰੂ ਦੈਨ ਹੈ ਉੱਥੋਂ ਦੀ। ਤੇ ਇੱਧਰ ਲਾਤੀ ਪਿੱਛੇ ਪੈਪ ਇੱਕ, ਉਹ ਲਾਤੀ ਖੂੰਜੇ 'ਚ ਵੀ ਪਾਣੀ ਨਿਕਲਣ ਨੂੰ। ਉਹ ਲਾਤੀ ਛੋਟੀ ਜਿਹੀ, ਉਹਦੇ ਥਾਣੀ ਪਾਣੀ ਨਿਕਲ ਜਾ ਕਰੂ ਜੇ ਵੱਧ ਪੈ ਜਾ ਕਰੂ। ਤੇ ਨਾਲੇ ਦਾ ਪਾਣੀ ਰਿਹਾ ਕਰੂ ਠੰਡਾ ਠਾਰ, ਕਿ ਨਹੀਂ ਮੱਲਾ?
ਹੂੰ।
ਪਾਣੀ ਰਿਹਾ ਕਰੂ ਜੀ ਠੰਡਾ ਠਾਰ, ਨਜ਼ਾਰੇ ਦੇ ਦਿਆ ਕਰੂ।
ਹੂੰ। ਪਾਣੀ ਸਿਆਲ ਚ ਨਿੱਘਾ, ਸਾਹ ਠੰਡਾ,
ਸਿਆਲ 'ਚ ਨਿੱਘਾ, ਗਰਮੀਆਂ 'ਚ ਠੰਡਾ ਠਾਰ, ਠੰਡਾ।
ਸਾਹ ਠੰਡਾ।
ਉਦੋਂ ਬਾਅਦ ਭਾਵਾਂ ਦੀ ਬੂਚਾ ਮਾਰ ਆਪਦਾ ਕਿ ਨਹੀਂ।
ਹੂੰ।
ਇਹ ਚ ਲਾ ਦਾਂਗੇ ਆਪਾਂ ਇੱਕ ਸੰਗਲ, ਸੰਗਲ ਬੰਨ ਦਾਂਗੇ ਇੱਥੇ, ਨਹਾਉਣਾ ਆਪਦਾ ਕਿ ਨਹੀਂ, ਲਾ ਕੇ ਪੌੜੀ ਮਾਰ ਛਾਲ ਵਿੱਚ ਚਾਰ ਚੁੰਬੇ ਮਾਰ ਕੇ ਨਿਕਲ ਜਾ ਬਾਹਰ, ਨਜ਼ਾਰਾ ਆ ਜਾ ਕਰੂ।
ਇਹਦਾ ਹੁਣ ਬਣਾਉਣੀਆਂ ਹੀ ਪੈਣਗੀਆਂ ਮਤਲਬ, ਜਦੋਂ ਟੂਟੀ ਦੇ ਪਾਣੀ ਬਿਨਾਂ ਸਰਦਾ ਨਹੀਂ ਤੇ ਟੂਟੀ ਪੂਰੀ ਆਉਂਦੀ ਨਹੀਂ ਕਿ ਨਹੀਂ, ਇਹਦਾ ਫਿਰ ਬਣਾਉਣੀ ਹੀ ਪੈਣੀ ਹੁਣ ਹਰੇਕ ਨੂੰ।
ਹਾਂ।
ਇੱਕ ਗੌਰ ਨਹੀਂ ਕਰੇ, ਅੰਦਰ ਪੈ ਜਾਂਦਾ ਪੱਖਾ ਲਾ ਕੇ, ਜਾਂ ਆਪਣੇ ਵਰਗਾ ਕੰਮ ਤੇ ਗਿਆ ਹੁੰਦਾ, ਬੇਟਾਈਮੀ ਟੂਟੀ ਆਉਂਦੀ ਐ, ਨਹੀਂ ਪਤਾ ਦੁਪਹਿਰੇ ਆਵੇ 2 ਵਜੇ, ਕੋਈ ਐ ਨਹੀਂ ਵੀ ਸਵੇਰੇ ਸੁਨੇਹਾ ਛੱਡਦੇ ਆ, ਕੋਈ ਟਾਈਮ ਤਾਂ ਕੋਈ ਹੈ ਹੀ ਨਹੀਂ।
ਟਾਈਮ ਉਹਦਾ ਤੜਕੇ 7 ਵਜੇ ਦਾ ਚਾਹੀਦਾ ਅਗਲਾ ਨੂੰ।
ਹਾਂ, ਟਾਈਮ ਕੋਈ ਹੈ ਹੀ ਨਹੀਂ, ਸਵੇਰੇ 7 ਦਾ ਚਾਹੀਦਾ ਜਾਂ 8 ਦਾ ਚਾਹੀਦਾ, ਪਤਾ ਹੀ ਨਹੀਂ ਕਦੋਂ ਆ ਜੇ, ਫਿਰ ਉਸ ਹਿਸਾਬ ਨਾਲ ਡੱਗ 'ਚ ਪੈ ਜਾ ਕੋਈ ਵੱਧ ਦਾ ਪ੍ਰੋਬਲਮ ਆ।
ਉਹ ਛੱਡਦੇ ਉਦੋਂ ਆਏ ਜਦੋਂ ਭੈਣੇ ਸੁੱਤੇ ਪਏ ਹੁੰਦੇ ਲੋਕ।
ਹਾਂ, ਵੱਧ ਤਾਂ ਸਮੱਸਿਆ ਇਹੀ ਆਈ ਹੈ ਡੱਗ ਬਣਾਉਣ ਦੀ ਆਪਾਂ ਨੂੰ ਵੀ ਟਾਈਮ ਨਹੀਂ ਕੋਈ ਟੂਟੀ ਦਾ, ਹੁਣ ਇਹ 'ਚ ਆ ਕੇ ਆਪੇ ਪੈ ਜਾ ਕਰੂ।
ਜਦੋਂ ਛੱਡਦਾ ਉਦੋਂ ਆਏ ਜਦੋਂ ਸੌਂ ਜਾਂਦੇ ਨੇ ਵੀ ਹੁਣ ਸੌਂ ਗਏ, ਦੁਪਹਿਰਾ ਹੋ ਗਿਆ।
ਹਾਂ, ਇਹ ਟਾਈਮ ਵੱਜਵਾਂ ਟਾਈਮ ਛੱਡਦਾ ਫਿਰ ਤਾਂ ਬੰਦਾ ਉਸ ਵੇਲੇ ਪਾਣੀ ਭਰ ਲੇ।
ਉਹ ਫਿਰ ਟੋਬੇ ਜਾ ਵੜਦੀ ਹੈ ਟੁੱਟੀ।
ਉਹ ਜਦੋਂ ਨੂੰ ਆਪਾਂ ਪਤਾ ਲੱਗਦਾ ਵੀ ਅੱਜ ਤਾਂ ਭੈਣ ਟੂਟੀ ਨਾਲੀਆਂ 'ਚ ਪੈ ਗਈ, ਟੋਬੇ 'ਚ ਪੈ ਗਈ, ਤੇ ਸੜਕ ਜਾਂਦੀ ਆਪਣੀ ਡੱਡੀ। ਉਹ ਟਾਈਮ ਨਹੀਂ ਨਾ, ਵੱਜਵਾਂ ਟਾਈਮ ਹੋਵੇ ਤਾਂ ਲੋਟ ਹੈ।
ਉਹ ਬੱਸਾਂ ਵਾਲਿਆਂ ਨੂੰ ਪਰੇਸ਼ਾਨੀ ਹੋ ਜਾਂਦੀ ਹੈ।
ਬੱਸਾਂ ਵਾਲਿਆਂ ਨੂੰ ਸੜਕ ਸਾਰੀ ਖਰਾਬ ਹੋ ਗਈ ਫਿਰਨੀ ਇਸ ਪਿੰਡ ਦੀ।
ਤੇ ਹੋਰ।
ਇਹ ਲੋਕ ਆਪਣੇ ਆਪ ਆਪਦੇ ਘਰ ਖਰਾਬ ਕਰ ਲੈਂਦੇ ਨੇ ਮੱਲਾ। ਜੇ ਹੁਣ ਇਹ ਸੜਕ ਟੁੱਟਦੀ ਹੈ, ਆਪਣੇ ਮੱਥੋਂ ਦੇਖ ਲੈ ਵਧੀਆ ਪਈ ਹੈ ਹਲੇ, ਆਪਾਂ ਪਾਣੀ ਡੋਲਣ ਦਿੰਦੇ। ਸੜਕ ਟੁੱਟਦੀ ਹੈ, ਆਪਣਾ ਘਰ ਬਰਬਾਦ ਹੁੰਦਾ 10-15 ਲੱਖ ਰੁਪਈਆ।
ਇਹ ਤਾਂ ਹੈ ਹੀ।
ਉਹ ਐਂ ਹੁੰਦਾ ਬਰਬਾਦ, ਉਹ 5 ਫੁੱਟ ਚੱਕ ਜਾਣਗੇ ਆ ਕੇ, ਉਹਨਾਂ ਦਾ ਕੀ ਜਾਂਦਾ ਗੌਰਮੈਂਟ ਦੇ ਪੈਸੇ। ਅਤੇ ਆਪਣੇ ਵਰਗੇ ਨੇ ਜ਼ਿੰਦਗੀ 'ਚ ਇੱਕ ਵਾਰੀ ਘਰ ਪਾਉਣਾ ਪੈ ਜੇ ਨਾ, ਇੱਕ ਘਰ ਅਤੇ ਵਿਆਹ ਦੋ ਕੰਮ ਹੀ ਹੁੰਦੇ ਆ ਜ਼ਿੰਦਗੀ 'ਚ, ਕਿ ਨਹੀਂ ਮੱਲਾ?
ਇਹ ਤਾਂ ਹੈ ਹੀ।
ਹਾਂ, ਇਹ 5 ਫੁੱਟ ਉੱਚੀ ਚੱਕ ਲੈਂਦੇ, ਫਿਰ ਕਹਿੰਦੇ ਯਾਰ ਸਾਡਾ ਘਰ ਤਾਂ ਯਾਰ ਨੀਵਾਂ ਹੋ ਗਿਆ। ਭੈਣ ਨੀਵੇਂ ਹੋਊਗਾ ਜੇ ਉਦੋਂ ਛੋਟੀਆਂ ਛੋਟੀਆਂ ਗਲਤੀਆਂ ਦੀ ਆਪਾਂ ਨਿਗਰਾਨੀ ਰੱਖਦੇ, ਪਾਣੀ ਨਾ ਡੁੱਲਣ ਦਿੰਦੇ, ਟੂਟੀਆਂ ਲੀਕ ਹੋਣ ਦਿੰਦੇ, ਫਿਰ ਸੜਕ ਟੁੱਟਦੀ ਨਹੀਂ ਮੱਲਾ। ਹੈਂ, ਇਸ ਕਰਕੇ ਮਾੜੀ ਜਿਹੀ ਖੇਚਲ ਆਪਾਂ ਨੂੰ ਵੀ ਕਰਨੀ ਚਾਹੀਦੀ ਹੈ ਮੱਲਾ।
ਇਹ ਤਾਂ ਹੈ ਹੀ।
ਜੇ ਆਪਾਂ ਪਾਣੀ ਨਾ ਡੁੱਲਣ ਦੇਈਏ, ਸੜਕ ਟੁੱਟਦੀ ਨਹੀਂ ਹੁੰਦੀ ਕਦੇ ਵਾਸਤੇ।
ਓਏ 10 ਮਿੰਟ ਨਹੀਂ ਲੱਗਦੇ ਯਾਰ, ਆਪਦੇ ਮੱਥਾ ਸਾਫ਼ ਕਰੀ ਜਾਂਦੇ ਯਾਰ।
ਹਾਂ, ਸਾਡਾ ਮੱਥਾ ਹੁਣ ਪੂਰਾ ਸਾਫ਼ ਹੈ।
ਉਹਦੇ ਢਾਲ ਇੱਥੇ
ਆਪ ਅਸੀਂ ਨਾਲਾ ਕੱਢਦੇ ਹਾਂ ਇੱਥੇ, ਢਾਲ ਕੀ ਆਪ ਹੀ ਨਾਲਾ ਕੱਢਦੇ ਹਾਂ ਅਸੀਂ, ਖੱਬਲ ਨਹੀਂ ਆਉਣ ਦਿੰਦੇ।
ਢਾਲ ਵੱਧਾ ਬਈ ਇੱਥੇ।
ਉਹ ਪਿੱਛੇ ਘਰ ਉੱਚੇ ਨੇ, ਉਹ ਜਦੋਂ ਰੇਕ ਪੈ ਜਾਂਦੀ ਹੈ, ਖਾਲੇ ਜਾ ਕੇ ਪੈ ਜਾਂਦੇ ਰੇਕ। ਮੈਸਾਂ ਨਵਾਉਂਦੇ ਨੇ ਗੋਹਾ ਗੋਹਾ, ਅਸਲ ਨੂੰ ਗੋਹਾ ਅੜਦਾ, ਗੋਹਾ ਖੜ ਜਾਂਦਾ ਆ ਕੇ ਵਿਚਾਲੇ, ਬਸ ਉਦੋਂ ਭਾਈ ਕਲਿਆਣ ਹੋ ਜਾਂਦਾ, ਜੰਮ ਜਾਂਦਾ ਇਹਦਾ ਹੈ।
ਗੋਹਾ ਜੰਮ ਜਾਂਦਾ।
ਬਾਕੀ ਫੇਰ ਗੱਲ ਕਰਦੇ ਹਾਂ ਆਪਾਂ ਥੋੜ੍ਹੀ ਦੇਰ ਨੂੰ।
ਮੈਨੂੰ ਲੱਗਦਾ ਕੰਮ ਸਮਾਪਤ ਹੋ ਗਿਆ। ਉਹ ਲਿਆ ਰੇਹੜੀ ਸਮਾਨ ਚੱਕਣ ਨੂੰ। ਚੱਲ ਪੁੱਛਦੇ ਅੰਦਰ। ਉਹ ਖੜਾ ਚਾਚਾ, ਕੰਮ ਨਿਬੜ ਗਿਆ?
ਹਾਂ।
ਵਿੱਚੋਂ ਕਰਤਾ ਸਾਰਾ ਕੁਛ?
ਹੈਂ?
ਵਿੱਚੋਂ ਕਰਤਾ ਸਾਰਾ ਕੁਛ?
ਹਾਂ, ਇੱਧਰ ਦੀ ਆਇਆ, ਦਿਖਾ ਨਾ ਤੈਨੂੰ। ਨਿਬੇੜ ਤਾਂ ਕਰਾਂ ਦਾ ਉਹ ਬਸ ਥੋੜਾ ਜਿਹਾ ਰਹਿ ਗਿਆ। ਕਰੀ ਜਾਂਦਾ ਬਸ ਥੱਲੜਾ ਫਰਸ਼ ਜਿਹਾ ਲਾਈ ਜਾਂਦਾ, ਥੋੜਾ ਜਿਹਾ ਰਹਿੰਦਾ ਬਸ। ਕਰੀ ਜਾਂਦਾ ਮਿਸਤਰੀ। ਉਹ ਬੈਠਾ ਮੌਜ ਨਾਲ। ਇਹ ਆਪਣਾ ਹੋ ਗਿਆ।
ਹਾਂ।
8 ਫੁੱਟ। 9 ਫੁੱਟ।
8। ਅੱਛਾ।
9.5, 9.5 ਫੁੱਟ ਤਿਆਰ ਹੋ ਗਿਆ ਇਹ ਡੂੰਘਾ।
ਤੇ ਐਂ?
ਹੈਂ?
ਐਂ ਡੇਢ ਲੋਟ ਦਾ?
ਐ 6.5 ਹੈ, ਐ 7.5 ਹੈ।
ਠੀਕ ਹੈ।
ਤਿੰਨ ਟੈਂਕੀਆਂ ਪੈ ਜਾ ਕਰਨਗੀਆਂ, ਜਿਹੜੀਆਂ ਬਾਦਲ ਵਾਲੀ ਟੈਂਕੀ ਹੁੰਦੀ ਆ ਉਹ।
ਪੈ ਜਾਣਗੀਆਂ?
ਹਾਂ, ਇਹਦੇ ਬਿਨਾਂ ਦਿਹਾੜੀ ਤੋਂ 25,000 ਰੁਪਏ ਦੇ ਖਰਚਾ ਆ ਗਿਆ।
ਠੀਕ ਹੈ।
ਆਪਦੀ ਦਿਹਾੜੀ ਤੋਂ ਬਿਨਾਂ। ਦਿਹਾੜੀ ਤੇ ਇਹ ਜਿਹੇ ਬੰਦਾ ਲਾ ਕੇ ਦਿੰਦੇ ਵੀ ਹੈ ਨਹੀਂ।
ਕਿਉਂ?
ਉਹਦਾ ਕੀ ਕਰਨਾ, ਸਾਡਾ ਸੁਭਾਅ ਹੀ ਨਹੀਂ, ਸਾਨੂੰ ਦੇਈ ਕਿੰਨੇ ਮਰਜ਼ੀ ਜਾਵੇ ਪੈਸੇ, ਮੁੜ ਕੇ ਜਦੋਂ ਅਸੀਂ ਦੇਣੇ ਆ ਅਗਲੇ ਨੂੰ, ਉਦੋਂ ਸਾਡਾ ਬੈਂਕ ਮੈਨੇਜਰ ਮਰ ਜਾਂਦਾ ਉਹ ਐਂ।
ਭੁੱਲ ਜਾਂਦੇ ਹੋ। ਠੀਕ ਹੈ।
ਅੱਜ ਆ ਜੀ, ਕੱਲ੍ਹ ਆ ਜੀ।
ਕੀ ਕੁਛ ਰਹਿ ਗਿਆ ਹੁਣ ਇਹਦਾ?
ਬਾਅਦ ਨਿਬੇੜ ਦਾ ਫਾਈਨਲ ਕਰਤਾ, ਓਕੇ। ਅੱਜ ਦਾ ਬਲੌਗ ਇੰਨੇ ਹੀ, ਧੰਨਵਾਦ।
ਆ ਬਾਹਰਲਾ?
ਬਾਹਰਲਾ ਬਸ ਹੋ ਗਿਆ। ਕੰਮ ਹੀ ਵਾਲੇ ਚੱਲੀ ਜਾਂਦੇ ਨੇ ਗੁਰਵਿੰਦਰਾ। ਇਧਰ ਮਿਸਤਰੀ ਦਾ ਚੱਲੀ ਜਾਂਦਾ ਹੈ, ਇਧਰ ਮਸਾਲਾ ਰਲੀ ਜਾਂਦਾ ਹੈ, ਇਧਰ ਮੁੰਡਾ ਖੜਾ ਗੁਰਵਿੰਦਰ ਸਿੰਘ, ਉੱਧਰ ਝੋਟਾ ਵੜ ਕੇ ਲਸਣ ਚ ਗਿਆਨੀ ਸਿੰਘ ਜਥੇਦਾਰ ਲਸਣ ਗੁੱਡ ਰਿਹਾ ਹੈ।
ਉਹ ਝੋਟਾ ਵੜ ਰਿਹਾ ਵਿੱਚ।
ਨਾ ਨਾ, ਮੈਂ ਕਿਹਾ ਲਸਣ ਵਧੀਆ ਗੁੱਡਦੇ, ਕਲਿਆਣੀ ਪਏ ਜੇ ਰਾਤ ਬਰਾਤੇ।
ਦੋ ਟੱਕ ਮਾਰ ਕੇ ਕਿੱਲੋ ਲਸਣ ਲੈ ਜਾਂਦਾ।
ਹਾਂ, ਦਿਨੇ ਸੀਰ ਪਾ ਗਿਆ ਹੁਣ ਤੂੰ ਸੀਰ।
ਦੋ ਟੱਕ ਲਾ ਕੇ ਕਿੱਲੋ ਲਸਣ ਲੈ ਜਾਂਦਾ।
ਹੁਣ ਤੂੰ ਸੀਰ ਪਾ ਗਿਆ ਤੇ ਲਸਣ ਗੁੱਡ ਕੇ ਸਾਡੀ, ਹਨਾ?
ਹਾਂ।
ਪਰ ਮਰਜ਼ੀ ਹੈ ਤੇਰੀ ਭਾਈ, ਲੈ ਜਾ ਕਰ ਪੱਟ ਕੇ, ਤੇਰੀ ਹੈ ਲਸਣ। ਤੇਰੀ ਆ ਹੁਣ ਤਾਂ ਹੀ ਆਖਾਂਗੇ ਵੀ ਤੇਰੀ ਹੈ। ਜਦੋਂ ਪੱਟ ਲਈ ਫਿਰ ਕਹਿ ਦਾਂਗੇ, ਜਦੋਂ ਪੱਟ ਲਈ ਫਿਰ ਕਹਿ ਦਾਂਗੇ ਸਾਡੀ ਬੁੜੀ ਲੜਦੀ ਆ ਯਾਰ, ਤਾਂ ਸਾਂਭਤੀ ਉਹਨੇ, ਐਂ ਕਰਤੀ, ਬਾਹ ਕਰਤੀ। ਓਨਾ ਚਿਰ ਤੇਰੀ ਹੈ ਕਿ ਨਹੀਂ? ਹਾਂ, ਕਿ ਨਹੀਂ ਗੁਰਵਿੰਦਰਾ?
ਨਾ ਪੌੜੀਆਂ ਕਾਹਤੋਂ ਕੱਢੀਆਂ ਨੇ ਬਾਹਰ?
ਪੌੜੀ ਜਾਣ ਕੇ ਕੱਢੀ ਹੈ ਯਾਰ।
ਕਿਉਂ?
ਹੈਂ?
ਬੱਠਲ ਵਰਗੇ ਬਣੀ ਮੂੜੀ।
ਫੜਦਾ ਮਹੀਨਾ ਆਈ ਨਹੀਂ।
ਕੀ ਕਹਿੰਦਾ?
ਆਹ ਪਈਆਂ ਦੋਨੇ ਪੌੜੀਆਂ ਕੱਢੀਆਂ। ਅੱਜ ਆਉਣਾ, ਸਵੇਰੇ ਆਉਣਾ। ਅੱਜ ਮੈਂ ਪੌੜੀ ਨਹੀਂ ਕੱਢੀ, ਕੱਢ ਕੇ ਉਹ ਮਾਰੀ ਪਰਾਂ ਦੇ ਨਾਲ ਧਰਾਂ ਹੱਥਾਂ ਤੇ ਕਰਾਂ।
ਵੀ ਨਿਕਲ ਕੇ ਨਾ ਭੱਜੇ ਹਨਾ।
ਹਾਂ, ਨਿਕਲ ਕਿਵੇਂ ਭੱਜੂਗਾ?
ਹੂੰ।
ਹਾਂ ਹਾਂ ਹਾਂ, ਇਹ ਲੋਟ ਹੀ ਐ ਆਉਂਦਾ ਜੱਟ, ਐਵੇਂ ਲੋਟ ਹੀ ਨਹੀਂ ਆਉਂਦਾ, ਧੱਕਾ ਕਰਨਾ ਪੈਂਦਾ।
ਇਹ ਧੱਕਾ ਕਰਨ ਲੱਗਾ ਇੱਥੇ ਮੂੰਹ ਕਰਦਾ। ਠੀਕ ਹੈ, ਚਲੋ।